ਲੁਧਿਆਣੇ ਦੇ ਵਿੱਚ ਇਸ ਸਮੇਂ ਅਸੀਂ ਖੜੇ ਹਾਂ। ਤੁਸੀਂ Daily Post Punjabi ਦੇਖ ਰਹੇ ਹੋ ਤੇ ਮੈਂ ਹਾਂ ਸ਼ਿਖਰ ਸੰਧੀਰ। ਲਗਾਤਾਰ ਹੜ੍ਹ ਦੀ ਕਵਰੇਜ ਅਸੀਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ ਔਰ ਲੁਧਿਆਣਾ ਵਾਸੀਆਂ ਦੇ ਵਿੱਚ ਇਸ ਸਮੇਂ ਡਰ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ ਸਕਦਾ ਹੈ, ਆਫਤ ਉਹਨਾਂ ਤੇ ਵੀ ਡਿੱਗ ਸਕਦੀ ਹੈ। ਪਰ ਅੱਜ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਇੱਕ ਸੱਚ ਤੁਹਾਡੇ ਸਾਹਮਣੇ ਲਿਆਵਾਂਗੇ। ਇਹ ਜਿੰਨੀਆਂ ਵੀ ਅਫਵਾਹਾਂ ਤੁਹਾਡੇ ਵਿਚਕਾਰ ਫੈਲ ਰਹੀਆਂ ਨੇ, ਇਹ ਕਿੰਨੀਆਂ ਕੁ ਸੱਚੀਆਂ ਨੇ ਔਰ ਕਿਹੜੀਆਂ-ਕਿਹੜੀਆਂ ਝੂਠੀਆਂ ਨੇ, ਉਹਦਾ ਵੀ ਪਰਦਾਫਾਸ਼ ਕਰਾਂਗੇ। ਇਸ ਸਮੇਂ ਅਸੀਂ ਸਸਰਾਲੀ ਪਿੰਡ ਦੇ ਵਿੱਚ ਖੜੇ ਹਾਂ ਔਰ ਜਿੱਥੇ ਪਿਛਲੇ ਕਈ ਦਿਨਾਂ ਤੋਂ ਲੋਕਾਂ ਦੇ ਵੱਲੋਂ ਬੰਨ ਨੂੰ ਪੂਰਿਆ ਜਾ ਰਿਹਾ ਹੈ, ਬੰਨ ਲਗਾਇਆ ਜਾ ਰਿਹਾ ਹੈ, ਮਿਲਟਰੀ ਤੱਕ ਬੀਤੇ ਦਿਨ ਤੈਨਾਤ ਕੀਤੀ ਜਾਂਦੀ ਹੈ ਔਰ ਅਜਿਹੇ ਦੇ ਵਿੱਚ ਪਿੰਡ ਵਾਸੀਆਂ ਦੇ ਵਿੱਚ ਕਿਸ ਤਰੀਕੇ ਦੀਆਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਇੰਤਜ਼ਾਮਾਤ ਕੀਤੇ ਜਾ ਰਹੇ ਨੇ ਜਾਂ ਕੀ ਉਹਨਾਂ ਦੇ ਵਿੱਚ ਡਰ ਹੈ ਆਪਣੀ ਘਰਾਂ ਨੂੰ ਲੈ ਕੇ ਜਾਂ ਉਹ ਕਿਵੇਂ ਦੇ ਪ੍ਰਬੰਧ ਕਰ ਰਹੇ ਨੇ, ਉਹ ਵੀ ਦਿਖਾਵਾਂਗੇ। ਖਾਸ ਤੌਰ ਤੇ ਇੱਕ ਅਪੀਲ ਲੋਕਾਂ ਨੂੰ ਹੈ ਕਿ ਕੋਈ ਵੀ ਫੇਕ ਖਬਰ ਨਾ ਫੈਲਾਈ ਜਾਵੇ। ਬਾਰ-ਬਾਰ ਪ੍ਰਸ਼ਾਸਨ ਵੱਲੋਂ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਗਲਤ ਖਬਰਾਂ ਨਾ ਚਲਾਈਆਂ ਜਾਣ, ਕਿਉਂਕਿ ਬਹੁਤ ਸਾਰੇ ਅਜਿਹੇ ਸੋਸ਼ਲ ਮੀਡੀਆ ਤੇ ਵੀ ਪੇਜ ਆ ਗਏ ਨੇ ਜੋ ਗਲਤ ਤਰੀਕੇ ਦੀਆਂ ਖਬਰਾਂ ਚਲਾਉਂਦੇ ਨੇ ਔਰ ਲੋਕਾਂ ਦੇ ਵਿੱਚ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਇੱਕ ਘਰ ਦੇਖ ਸਕਦੇ ਹੋ ਇੱਥੇ, ਹਾਲਾਂਕਿ ਲੋਕਾਂ ਦੇ ਵੱਲੋਂ ਵੀ ਤੁਹਾਨੂੰ ਕਿਸ ਤਰੀਕੇ ਦਿਖਾ ਰਹੇ ਸੀ ਕਿ ਆਪਣੇ ਘਰਾਂ ਨੂੰ ਸੁਰੱਖਿਅਤ ਕਰਨ ਦੇ ਲਈ ਵੀ ਇੰਤਜ਼ਾਮਾਤ ਕੀਤੇ ਜਾ ਰਹੇ ਨੇ। ਤਾਂ ਬਾਬਾ ਜੀ ਸਾਡੇ ਨਾਲ ਬੈਠੇ ਨੇ, ਇਹਨਾਂ ਨੇ ਕਾਫੀ ਚੀਜ਼ਾਂ ਜਿਹੜੀਆਂ ਨੇ ਪੰਜਾਬ 'ਚ ਹੁੰਦੇ। ਬਾਬਾ ਜੀ ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ ਜੀ।
ਚੰਗੇ ਹੋ? ਹੈ ਹਾਂ,
ਹਾਲ ਦੀ ਘੜੀ ਠੀਕ ਆ, ਅੱਗੇ ਆਉਣ ਵਾਲੇ ਟਾਈਮ ਦਾ ਕੋਈ ਪਤਾ ਨਹੀਂ ਕਿੱਦਾਂ ਲਾਉਣਾ।
ਡਰ ਡੁਰ ਲੱਗਦਾ
ਨਹੀਂ ਨਹੀਂ, ਅਸੀਂ ਨਹੀਂ ਡਰੇ, ਬਹੁਤ ਚਿਰ ਦੇ ਬੈਠੇ, ਡਰਦੇ ਨਹੀਂ।
ਨਾ? ਨਾ ਲੋਕੀ ਸੋਸ਼ਲ ਮੀਡੀਆ ਤੇ ਡਰਾਈ ਜਾਂਦੇ, ਕਹਿੰਦੇ ਬੰਨ ਟੁੱਟ ਜਾਣਾ, ਜਿਹੜਾ ਲਾਈ ਜਾਂਦੇ ਮਿਲਟਰੀ ਵਾਲਾ ਵੀ, ਇਹ ਗਲਤ ਨਹੀਂ ਐਵੇਂ ਕਰਨਾ?
ਬਸ ਗਲਤ ਆਵਾਜ਼ਾਂ ਆ, ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ।
ਹੂੰ
ਅਸੀਂ ਤਾਂ ਡਰੇ ਨਹੀਂ, ਸਾਡੀ ਤਾਂ ਜ਼ਿੰਦਗੀ ਇੱਥੇ ਨਿਕਲ ਗਈ ਜੀ।
ਤੁਸੀਂ ਤਾਂ ਜਮਾ ਹੀ ਕੋਲੇ ਬੈਠੇ ਹੋ ਹਨਾ, ਪਾਣੀ ਦੇ ਜਮਾ ਲਾਗੇ ਬੈਠੇ ਹੋ।
ਹਾਂ ਹਾਂ ਜੀ, ਹਾਂਜੀ ਹਾਂਜੀ, ਸਾਨੂੰ ਅਸੀਂ ਨਹੀਂ ਡਰਦੇ, ਬਿਲਕੁਲ
ਹੈ।
ਪਾਣੀ ਵੱਧ ਰਿਹਾ ਜੀ, ਬੰਨ ਡਿੱਗੀ ਜਾਂਦਾ, ਬੰਨ ਡਿੱਗ ਰਿਹਾ ਨਾ, ਪਾਣੀ ਵੱਧ ਰਿਹਾ ਵਾ।
ਬੈਠੇ ਹਾਂ ਅਸੀਂ।
ਖਤਰਾ ਤਾਂ ਹੈਗਾ ਜੀ, ਪਾਣੀ ਖਤਰਾ ਤਾਂ ਹੈਗਾ ਜੀ ਪੂਰਾ ਜੀ। ਹਾਂਜੀ, ਜੇ ਪਾਣੀ ਪਿੱਛੇ ਛੱਡ ਤਾ ਉਹਨਾਂ ਨਾਲ, ਫੇਰ ਪਾਣੀ ਪਿੰਡ 'ਚ ਵੜ ਸਕਦਾ ਪਿੰਡ ਦੇ ਵਿੱਚ। ਬੰਨ ਪਹਿਲਾਂ ਪਿੱਛੋਂ ਡਿੱਗਿਆ, ਹੁਣ ਅੱਗੇ ਡਿੱਗਿਆ ਆ ਗਈ, ਢਾਹ ਲੱਗੀ ਆ ਸਿੱਟੀ ਦੇ ਨਾਲ ਦੀ ਨਾਲ। ਹਾਂਜੀ।
ਅੱਛਾ ਬਾਬਾ ਜੀ, ਕਹਿੰਦੇ ਕਿ ਬਜ਼ੁਰਗ ਜਿਹੜੇ ਹੁੰਦੇ ਨਾ ਰਾਹ ਵਧੀਆ ਦਿਖਾਉਂਦੇ ਆ, ਤੁਸੀਂ ਹੌਸਲਾ ਪੂਰਾ ਤੁਹਾਡਾ ਕਾਇਮ ਹੈ?
ਮੈਂ ਜੀ ਅਸੀਂ ਪੂਰੇ ਕਾਇਮ ਹੈ। ਸਾਨੂੰ ਇਹ ਸਾਡੀ ਸੁਰਤ ਤੋਂ ਪਹਿਲਾਂ ਦਾ ਬੰਨ ਲੱਗਾ, ਅਸੀਂ ਜਦੇ ਇੱਥੇ ਅਸੀਂ ਕਾਹਠ ਬਾਹਰ ਦੇ ਇੱਥੇ ਬੈਠੇ ਹਾਂ ਹੁਸ਼ਿਆਰਪੁਰ ਤੋਂ ਆ ਕੇ।
ਹਾਂ।
ਇਹ ਜ਼ਮੀਨ ਅਸੀਂ ਇੱਥੇ ਲਈ ਆ।
ਅੱਛਾ ਅੱਛਾ, ਪਹਿਲਾਂ ਕਦੇ ਟੁੱਟਿਆ, ਕਦੇ ਐਦਾਂ ਹੋਇਆ?
ਪਹਿਲਾਂ ਦਾ ਟੁੱਟਿਆ ਕਿਸੇ ਪੁਰਾਣੇ ਜ਼ਮਾਨਿਆਂ ਦਾ, ਅਠਾਸੀ ਚ ਉੱਪਰੋਂ ਟੁੱਟਿਆ ਸੀ, ਇੱਥੋਂ ਨਹੀਂ ਟੁੱਟਿਆ ਸੀ।
ਹੂੰ ਹਾਂ। ਅੱਛਾ ਅੱਛਾ ਅੱਛਾ।
ਹਾਂਜੀ, ਐਤਕੀ ਟੁੱਟਿਆ ਬਸ। ਹਾਂ,
ਤੇ ਤੁਸੀਂ ਕਈ ਸਾਲਾਂ ਤੋਂ ਰਹਿ ਰਹੇ ਹੋ ਹੈ ਉਰੇ?
ਅਸੀਂ ਇੱਥੋਂ ਹੁਸ਼ਿਆਰਪੁਰ ਤੋਂ ਆ ਕੇ ਇੱਥੇ ਰਹੇ ਹਾਂ, ਕਾਹਠ ਦੇ ਵਿੱਚ ਜ਼ਮੀਨ ਲੈ ਕੇ ਇੱਥੇ।
ਅੱਛਾ।
ਹਾਂਜੀ, ਲਾ ਲਓ ਕਿੰਨੇ ਸਾਲ ਹੋ ਗਏ।
ਹੂੰ
ਸਾਨੂੰ ਕੋਈ ਖਤਰਾ ਨਹੀਂ, ਨਾ ਅਸੀਂ ਜਾ ਰਹੇ ਬਾ ਆਪਣੇ ਆਰਾਮ ਨਾਲ ਬੈਠੇ ਆ ਮਕਾਨ ਪਾ ਕੇ, ਠੀਕ ਠਾਕ ਹੈ।
ਹਾਂ, ਤੇ ਲੋਕੀ ਤਾਂ ਐ ਕਹੀ ਜਾਂਦੇ ਆ ਕਿ ਉੱਥੇ ਤਾਂ ਬਈ ਬਹੁਤ ਬੁਰਾ ਹਾਲ ਲੋਕਾਂ ਦਾ।
ਉਹ ਕਹੀ ਜਾਂਦੇ, ਹੁਣ ਬੰਨ੍ਹ ਦੇ ਕੋਲ ਆ ਜਿਹੜਾ ਭਾਈ ਪਾਣੀ ਆ, ਉੱਥੇ ਤਾਂ ਬੁਰਾ ਹਾਲ ਹੀ ਆ। ਹੁਣ ਅਸੀਂ ਤਾਂ ਸੁੱਕੇ ਥਾਂ ਬੈਠੇ ਆ, ਅਸੀਂ ਕਾਹਨੂੰ ਕੋਈ ਕਹੀ ਜਾਈਏ।
ਹਾਂ, ਮਤਲਬ ਗਲਤ ਗਲਤ ਚੀਜ਼ਾਂ ਫੈਲਾਉਂਦੇ ਲੋਕੀ, ਝੂਠ ਫੈਲਾ ਰਹੇ ਆ।
ਹਾਂਜੀ ਬਸ, ਹਾਂਜੀ ਹਾਂਜੀ ਹਾਂਜੀ।
ਗਲਤ ਬੋਲ ਰਹੇ ਤੇ ਗਲਤ ਬੋਲਦੇ ਆ ਨਾ, ਜਿੰਨਾ ਹੈਗਾ ਉਨਾ ਬੋਲੋ, ਠੀਕ ਨਹੀਂ? ਮੈਂ ਗਲਤ ਬੋਲ ਬੋਲ ਕੇ ਬੈਠੇ ਚਲੋ ਫਾਇਦਾ ਕੀ ਆ?
ਆਪਾਂ ਹੁਣ ਸੁੱਕੇ ਥਾਂ ਬੈਠੇ ਆ ਬੜੇ ਸੋਹਣੇ, ਐਵੇਂ ਹੀ ਆਪਾਂ ਗਲਤ ਆਵਾਜ਼ ਦਈਏ ਤੇ ਕੋਈ ਫਾਇਦਾ ਨਹੀਂ।
ਲੋਕ ਡਰੀ ਜਾਂਦੇ, ਡਰਦੇ ਨੇ ਹੈਗੇ, ਸਾਨੂੰ ਕੋਈ ਡਰ ਨਹੀਂ ਹੈਗਾ। ਲੋਕ ਡਰ ਡਰ ਕੇ ਦੇਖਦੇ ਆ ਕਿੱਦਾਂ ਰਹੂੰ ਕਿੱਦਾਂ, ਕੋਈ ਗੱਲ ਨਹੀਂ, ਸਾਰੇ ਨਾਲੇ ਆ ਜੀ, ਜੋ ਹੋਣਾ ਸਾਰਿਆਂ ਨਾਲ ਹੋਣਾ ਵਾ, ਇਕੱਠਿਆਂ ਨਾਲ ਹੋਣਾ।
ਅੱਛਾ, ਇੱਕ ਬਾਬਾ ਜੀ, ਤੁਹਾਨੂੰ ਤੁਹਾਨੂੰ ਲੱਗਦਾ ਕਿ ਲੋਕੀ ਆਂਦੇ, ਉਹ ਦਿੱਲੀ ਤੋਂ ਆਂਦੇ ਨੇ, ਹੈ ਗੱਡੀਆਂ ਭਰ ਭਰ ਕੇ ਲੈ ਆਉਂਦੇ ਨੇ, ਕੰਮ ਘੱਟ ਕਰਦੇ ਨੇ, ਰੌਲਾ ਵਾਧੂ ਪਾਉਂਦੇ ਨੇ?
ਹਾਂਜੀ ਹਾਂਜੀ, ਬੈਠੇ ਆ ਉੱਥੇ ਤੰਬੂ ਲਾ ਲੈਂਦੇ ਆ, ਬਹਿ ਕੇ ਜੋ ਰਾਸ਼ਨ ਪਾਈ ਆ ਆ ਛਕੀ ਜਾਂਦੇ ਆ, ਸ਼ਾਮ ਨੂੰ ਗੱਡੀ ਹੱਕਦੇ ਚੱਲ ਜਾਂਦੇ, ਇੱਥੇ ਕੋਈ ਨਹੀਂ ਪੁੱਛਦਾ।
ਕੋਈ ਕੰਮ ਨਹੀਂ ਕਰਦਾ ਜੀ ਇੱਥੇ, ਕੋਈ ਕੰਮ ਨਹੀਂ ਕਰਦਾ।
ਇੱਥੇ।
ਆਉਂਦੇ ਆ, ਗੱਡੀਆਂ ਭਰ ਕੇ ਲਈ ਜਾਂਦੇ ਆ, ਉਹ ਸ਼ਾਮ ਬੈਠੇ ਰਹਿੰਦੇ ਆ, ਰੋਟੀ ਖਾਂਦੇ, ਸ਼ਾਮ ਨੂੰ ਘਰ ਚਲੇ ਜਾਂਦੇ ਆ ਆਪਦੇ। ਉਹ ਬੋਰੇ ਏਦਾਂ ਪਏ ਆ, ਭਰੇ ਬੋਰੇ ਇੱਥੇ ਹੀ ਪਏ ਆ, ਕੋਈ ਬੋਰੇ ਭਰਦਾ ਗਾ ਉੱਥੇ, ਇੱਥੇ ਹੀ ਬੋਰੇ ਪਏ ਆ ਉੱਥੇ। ਜੇ ਬੰਨ ਲਾਣ ਦੇ ਆਣ, ਬਾਹਰੋਂ ਸੰਗਤ ਆ ਰਹੀ ਆ ਤਾਂ ਬੰਨ ਲੱਗ ਸਕਦਾ ਵਾ ਇਹ। ਲਾਂਦੇ ਨੀ ਕੋਈ ਵੀ ਜੀ। ਉਹ ਬੱਟੇ ਆਏ ਆ, ਬੱਟੇ ਵੀ ਇੱਥੇ ਹੀ ਪਏ ਆ, ਉਹ ਵੀ ਚੱਕ ਕੇ ਲਾਂਦਾ ਕੋਈ ਵੀ। ਜੇ ਲਾਣ ਤਾਂ ਫੇਰ ਹੈ ਜੀ ਇਹ।
ਨਹੀਂ ਨਹੀਂ, ਤੁਹਾਨੂੰ ਲੱਗਦਾ ਕਿ ਬਸ ਫੋਟੋਆਂ ਖਿਚਾਉਣ ਦੇ ਮਾਰੇ ਆਂਦੇ?
ਫੋਟੋ ਜਾਣ ਆਉਂਦੇ, ਫੋਟੋ ਜਾਣ ਮਾਰ ਆਉਂਦੇ, ਫੋਟੋ ਚੱਕ ਚੱਲ ਜਾਂਦੇ ਆ। ਕਿਹੜੇ ਕਿਹੜੇ ਲੀਡਰ ਆ ਗਿਆ, ਕਿਹੜੇ ਲੀਡਰ ਆ ਗਿਆ, ਆਉਂਦੇ ਆ ਜੀ, ਉਹ ਫੋਟੋ ਕਰਾ ਕੇ ਚੱਲ ਜਾਂਦੇ, ਮੁੜ ਕੇ ਕੋਈ ਨਹੀਂ ਆਉਂਦਾ। ਅੱਜ ਕੋਈ ਨਹੀਂ ਆਇਆ ਜੀ।
ਹਾਂ, ਕੀ ਕਹਿੰਦੇ?
ਭੱਜੇ ਆ ਦੀਦੀ ਇੱਥੋਂ ਬਹੁਤ ਜ਼ਿਆਦੇ।
ਅੱਛਾ,
ਜਦੇ ਉਹਨਾਂ ਨੇ ਕਿਹਾ ਵੀ ਜਵਾਬ ਦਿਓ ਸਾਨੂੰ ਵੀ ਇਹ ਬੰਨ ਲੱਗ ਕਿਉਂ ਰਿਹਾ ਹੈਗਾ, ਵੀ ਸਾਨੂੰ ਜਵਾਬ ਚਾਹੀਦੇ ਆ, ਪਰ ਨਹੀਂ, ਉਹ ਭੱਜ ਗਏ ਛੁੱਟ ਕੇ ਸਾਡੇ ਕੋਲ।
ਹਾਂ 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 ਹਾਂ,
ਉੱਥੇ ਸਾਡੇ ਪਿੰਡ ਦੇ ਬੰਦੇ ਸੀ, ਉਹਨਾਂ ਕੋਲ ਭੱਜੇ ਆ।
ਹੂੰ, ਹਾਂ, ਨਹੀਂ ਓਦਾਂ ਵੀ ਤਾਂ ਸੰਗਤਾਂ ਬਹੁਤ ਆਉਂਦੀਆਂ ਨੇ, ਜਿੱਦਾਂ ਜਿਹੜੇ ਸਹੀ ਸੇਫ ਇਲਾਕਿਆਂ 'ਚ ਨੇ, ਜਿੱਥੇ ਕੋਈ ਵੀ ਐਵੇਂ ਦੇ ਹਾਲੇ ਤੱਕ ਕੋਈ ਰੈੱਡ ਅਲਰਟ ਜਾਂ ਕੁਝ ਜਿਹੜੇ ਇਲਾਕੇ 'ਚ ਜਾਰੀ ਨਹੀਂ ਕੀਤਾ ਗਿਆ, ਜਾਂ ਸ਼ਹਿਰ ਵਾਲੇ ਲੋਕ ਨੇ, ਉਹ ਵਾਧੂ ਗੱਡੀਆਂ ਲੈ ਕੇ ਆਉਂਦੇ ਹੋਣੇ ਇੱਥੇ। ਕਿੰਨੇ ਕਿੰਨੇ ਤਾਂ ਮੈਨੂੰ ਲੱਗਦਾ ਕਿ ਇੱਥੇ ਜਿਹੜੀ ਇੱਕ ਵਾਰੀ ਪੈਨ ਕਰਕੇ ਦਿਖਾਓ ਕਿ ਇਹ ਰੋਡ ਦਾ ਹਾਲ ਕੀ ਹੋ ਚੁੱਕਿਆ।
ਬਹੁਤ ਜ਼ਿਆਦਾ ਬੁਰਾ ਹਾਲ ਆ ਸਾਡਾ, ਬਹੁਤ ਜ਼ਿਆਦਾ ਬੁਰਾ ਹਾਲ ਆ।
ਇਹ ਇਹ ਰੋਡ ਲੋਕਾਂ ਦੇ ਆਣ ਕਰਕੇ ਜ਼ਿਆਦਾ ਖਰਾਬ ਹੋਈ ਆ ਹੁਣ?
ਨਹੀਂ ਨਹੀਂ, ਹਾਂਜੀ।
ਅੱਛਾ ਅੱਛਾ, ਤਾਂ ਤੁਸੀਂ ਦੇਖੋ ਇਹ ਵਾਧੂ ਨੁਕਸਾਨ ਤਾਂ ਵੀ ਹੁੰਦਾ ਲੋਕਾਂ ਦਾ ਕਿ ਤੁਸੀਂ ਵੱਧ ਗੱਡੀਆਂ ਲੈ ਕੇ ਵੀ ਆਓ ਤੇ ਇੱਥੇ ਕੰਮ ਨਾ ਕਰੋ, ਉਹ ਵੀ ਇੱਕ ਕਹਿ ਸਕਦੇ ਆ ਵੀ ਇੱਕ ਫਾਲਤੂ ਹੱਬ ਕ੍ਰੀਏਟ ਕਰਦੀ ਹੈ ਲੋਕਾਂ ਦੇ ਵਿਚਕਾਰ। ਬਾਬਾ ਜੀ, ਹੋ ਠੀਕ ਹੋ? ਕਾਇਮ ਹੋ?
ਹਾਂਜੀ ਹਾਂਜੀ, ਠੀਕ ਹੈ ਹਾਂਜੀ।
ਲੋਕੀ ਅਫਵਾਹ ਫੈਲਾਈ ਜਾਂਦੇ ਕਿ ਉੱਥੇ ਤਾਂ ਬਾਈ ਸਸਰਾਲੀ ਬੜਾ ਗਾਹ ਪਿਆ, ਸਸਰਾਲੀ ਤਾਂ ਡੁੱਬਣ ਨੇੜੇ ਆਇਆ ਹੋਇਆ।
ਬਿਲਕੁਲ ਇੰਨਾ ਕੁ ਆ ਗਿਆ ਜੀ, ਕੁਰਸੀ ਤੇ ਜਿੰਨਾ ਕੁਰਸੀ ਜਿੰਨਾ ਆ ਗਿਆ। ਦਰਖਤ ਖੜਿਆ, ਦਰਖਤ ਕਰਕੇ ਬਚਿਆ ਹੋਇਆ ਨਹੀਂ, ਉਹਨੇ ਬਾਜੇ ਤੇ ਰੁੜ ਗਿਆ ਨਾ, ਫੇਰ ਗਿਆ ਮੋਰੇ ਜੇ ਪਿੱਛੇ ਲੱਗਿਆ ਚਾਰ ਪੰਜ ਬੰਨ ਆ ਰਿਹਾ ਖੇਤਾਂ ਦੋ ਕਿਲੇ ਪਿਛਾੜਨਾ, ਉੱਥੋਂ ਫੇਰ ਨਹੀਂ ਪਾਣੀ ਰੁਕਣਾ ਉਹਦੇ।
ਨਹੀਂ, ਤੁਸੀਂ ਹੁਣ ਦੇਖ ਕੇ ਆਏ ਉੱਥੇ?
ਮੈਂ ਦੇਖਿਆ ਖਾਸ ਕੋਲ ਜਾ ਕੇ, ਬੰਨ ਦੇ ਕੋਲੋਂ ਆਇਆ ਮੈਂ ਉੱਥੋਂ।
ਹਾਂ, ਮਿਲਟਰੀ ਮਿਲਟਰੀ ਵਾਲੇ ਲੱਗੇ ਕਹਿੰਦੇ ਮਿਲਟਰੀ।
ਉਧਰ ਇੱਧਰ ਹੀ ਹੈ, ਉਧਰ ਨਹੀਂ ਕੋਈ, ਇੱਧਰ ਹੀ ਹੈ ਮਿਲਟਰੀ।
ਹਾਂ
ਉੱਧਰ ਕੋਈ ਨਾ, ਮੈਂ ਰੌਲਾ ਪਿੰਡ ਤੋਂ ਆਇਆ ਤਾ, ਉੱਧਰ ਬੰਨੇ ਬਣਾ ਕੇ ਦੇਖ ਕੇ ਆਇਆ।
ਹਾਂ ਹਾਂ ਹਾਂ, ਨਿੱਕੇ ਨਿੱਕੇ ਨਿਆਣੇ ਨੇ ਇਹ, ਇਹਨਾਂ ਨੂੰ ਵੀ ਡਰ ਲੱਗਦਾ ਹੋਣਾ।
ਇਹਨਾਂ ਨੂੰ ਤਾਂ ਡਰ ਲੱਗਦਾ ਇੱਥੇ ਹੈ, ਇਹਨਾਂ ਨੇ ਥੋੜ੍ਹਾ ਚੱਲਿਆ ਉੱਥੇ। ਉੱਥੇ ਸਿਆਣੇ ਬੰਦੇ ਖੜੇ ਆ, ਫਿਰ ਨੌਜਵਾਨ ਦੇਖਣ ਤੋਂ ਆ।
ਇੱਧਰਲੇ ਪਾਸੇ
ਉਹ ਉਹ ਦੱਸਦੇ ਕਿ ਪਾਣੀ ਉੱਪਰ ਹੀ ਚੜਿਆ ਆਂਦਾ।
ਆ ਉੱਪਰ ਆ ਜਾਣਾ ਬੰਨ, ਹੋ ਰਿਹਾ ਆ ਜਾਣਾ ਪਾਣੀ। ਜੇ ਘੰਟਾ ਦੋ ਘੰਟੇ ਬੰਨ ਨਾ ਰੁਕਿਆ ਨਾ, ਉਹ ਆ ਗਿਆ ਬਸ। ਇੰਨਾ ਜਿੰਨਾ ਤੂੰ ਔਰ ਮੈਂ ਖੜੇ ਬਸ ਇੰਨਾ ਕੁ ਰਹੇਗਾ ਬੂਟਿਆਂ ਤੋਂ, ਉਹਦਾ ਖਤਰਾ ਹੀ ਖਤਰਾ।
ਚਲੋ, ਖਤਰਾ ਤਾਂ ਹੈ ਪਰ ਅਫਵਾਹਾਂ ਤੋਂ ਵੀ ਜ਼ਰੂਰ ਬਚਣ ਦੀ ਲੋੜ ਹੈ। ਉਹ ਦੇਖੋ ਹੁਣ ਟਰਾਲੀਆਂ ਭਰ ਭਰ ਕੇ ਸੇਵਾ ਕਰਨ ਦੇ ਲਈ ਜ਼ਰੂਰ ਇੱਥੇ ਲੋਕ ਪਹੁੰਚਦੇ ਨੇ, ਪਰ ਮੁੰਡੇ ਕੁਝ ਐਜੇ ਐਜੇ ਵੀ ਯੂਥ ਹੈਗਾ ਸਿਰਫ ਜਿਹੜਾ ਫੋਟੋਆਂ ਖਿਚਾਉਣ ਦੇ ਲਈ ਆਂਦਾ, ਪਰ ਤੁਸੀਂ ਉਹ ਦੇਖੋ ਦੂਰੇ ਟਰਾਲੀਆਂ ਭਰ ਭਰ ਕੇ ਵੀ ਲੈ ਕੇ ਜਿਹੜਾ ਜਾਂਦੇ ਨੇ ਹੁਣ ਸੇਵਾ ਕਰਨ ਤੋਂ ਬਾਅਦ। ਤੁਸੀਂ ਵੀ ਉੱਥੇ ਜਾ ਕੇ ਆਏ ਹੋ ਬੰਨ?
ਹਾਂਜੀ, ਉੱਥੇ ਹੀ ਹੈ। ਹਾਂਜੀ, ਉੱਥੇ ਹੀ ਆ ਜੀ। ਜਿ ਜਿ- ਜਿਸ ਦਾ ਪਾਣੀ ਚੱਲਦਾ ਬਾਈ ਤਰੀਕ ਦਾ, ਉੱਥੇ ਹੀ ਆ ਜੀ। ਹਾਂਜੀ।
ਕੀ ਲੱਗਦਾ ਕਿ ਉੱਥੋਂ ਪਾਣੀ ਮਤਲਬ ਇੱਧਰ ਨੂੰ ਆਊਗਾ?
ਮੈਡਮ ਜੀ, ਪਾਣੀ ਆ ਗਿਆ ਬਾਹਰ, ਬੰਨ ਟੁੱਟ ਗਿਆ। ਹਾਂ, ਬੰਨ ਪਾਣੀ ਬਾਹਰ ਆ ਗਿਆ, ਦਰਿਆ ਚੋਂ ਬਾਹਰ ਹੀ ਚੱਲ ਰਿਹਾ ਪਾਣੀ। ਹਾਂਜੀ, ਬਹੁਤ ਖਤਰਾ ਸਥਿਤੀ, ਬਹੁਤ ਖਤਰੇ ਤੋਂ ਉੱਪਰ ਲੰਘ ਗਈ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਅਗਲੇ ਕੁਝ ਕੁ ਘੰਟੇ ਹੈ ਕ੍ਰਿਟੀਕਲ ਨੇ ਕਾਫੀ?
ਹਲੇ ਕੁਝ ਨਹੀਂ ਕਹਿ ਸਕਦੇ, ਜਿਸ ਹਿਸਾਬ ਨਾਲ ਪਾਣੀ ਮੈਡਮ ਜੀ ਚੱਲ ਰਿਹਾ ਨਾ, ਖਤਰਾ ਹੀ ਆ ਪੂਰੇ ਏਰੀਏ ਨੂੰ ਖਤਰਾ, ਪੂਰੇ ਏਰੀਏ ਨੂੰ ਖਤਰਾ ਜੀ। ਇਹ ਸਾਡਾ ਘਰ ਆ, ਸਾਡੀ ਜ਼ਮੀਨ ਜਾਇਦਾਦ ਹੈ।
ਤੁਹਾਡੇ ਤਾਂ ਬਿਲਕੁਲ ਕੁਝ ਕੁ ਮੀਟਰ ਤੇ ਹੀ ਆ।
ਹਾਂਜੀ ਹਾਂਜੀ, ਸਾਡੇ ਪਿੰਡ ਦਾ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ, ਜ਼ਮੀਨਾਂ ਰੁੜ ਗਈਆਂ, ਮੋਟਰਾਂ ਰੁੜ ਗਈਆਂ। ਹਾਂਜੀ ਹਾਂਜੀ।
ਚਲੋ ਇੱਕ ਅਪੀਲ ਵੀ,
ਬਾਕੀ ਰਸਤਾ ਦੇਖ ਲਓ ਤੁਸੀਂ, ਰਸਤਾ ਦੇਖੋ, ਹਾਲ ਦੇਖੋ ਰਸਤੇ ਦਾ। ਸਭ ਜੋ ਰੇਤਾ ਚੱਕਿਆ ਗਿਆ, ਰੇਤ ਮਾਫੀਏ ਦੇ ਕਾਰਨ ਸਭ ਕੁਝ ਇਹ ਹੋਇਆ, ਜੋ ਵੀ ਰੇਤਾ ਚੱਕਿਆ।
ਚਲੋ ਖੈਰ ਉਹ ਉਹ ਅੱਡ ਚੀਜ਼ਾਂ ਨੇ, ਪਰ ਇਸ ਟਾਈਮ ਤੇ ਲੋੜ ਹੈ ਕਿ ਅਫਵਾਹਾਂ ਤੋਂ ਬਚੋ ਔਰ ਇਹ ਗਰਾਊਂਡ ਰਿਐਲਿਟੀ ਦਿਖਾ ਰਹੇ। ਇਹਦੇ ਚ ਅਸੀਂ ਕੁਝ ਆਪਣੇ ਪੱਲਿਓਂ ਲਾ ਕੇ ਨਹੀਂ ਤੁਹਾਨੂੰ ਦੱਸਦੇ ਪਏ ਆ ਜਾਂ ਕੁਝ ਇਹ ਐਵੇਂ ਦੀ ਚੀਜ਼ਾਂ ਨਹੀਂ ਦੱਸ ਰਹੇ ਕਿ ਲੋਕਾਂ ਨੂੰ ਡਰਾਉਣ ਵਾਸਤੇ, ਕਿਉਂਕਿ ਅਸੀਂ ਡਰਾਉਣ ਵਾਲਾ ਮਾਹੌਲ ਹੀ ਖਤਮ ਕਰਨਾ। ਲੋਕਾਂ ਦੇ ਵਿੱਚ ਡਰ ਜ਼ਿਆਦਾ ਹੈ ਔਰ ਜੇ ਲੋਕ ਇਸ ਇਲਾਕੇ ਤੋਂ ਦੂਰ ਰਹਿੰਦੇ ਨੇ, ਜੋ ਖਾਸ ਕਰਕੇ ਸਿਰਫ ਵੀਡੀਓ ਦੇ ਜ਼ਰੀਏ ਜਿਹੜਾ ਆਪਣੇ ਘਰ ਦੇ ਵਿੱਚ ਜਾਂ ਮੋਬਾਈਲ ਫੋਨਾਂ ਤੇ ਦੇਖ ਰਹੇ ਆ, ਉਹਨਾਂ ਨੂੰ ਇਹ ਰਿਐਲਿਟੀ ਚੈੱਕ ਇੱਕ ਵਾਰ ਦੇਣਾ ਚਾਹੁੰਦੇ ਆ। ਹਾਂ, ਲੋਕੀ ਉੱਥੇ ਪਹੁੰਚ ਰਹੇ ਨੇ ਬਹੁਤ ਤਾਦਾਦ ਦੇ ਵਿੱਚ, ਅੱਜ ਬੀਤੇ ਦਿਨਾਂ ਦੇ ਨਾਲੋਂ ਘੱਟ ਨੇ ਪਰ ਲੋਕ ਪਹੁੰਚ ਰਹੇ ਨੇ। ਕੈਮਰਾ ਪਰਸਨ ਹੈਪੀ ਦੇ ਨਾਲ ਮੈਂ ਸ਼ੁਖਾ ਸੰਧੀਰ, ਡੇਲੀ ਪੋਸਟ ਪੰਜਾਬੀ ਦੇ ਲਈ।